ਅਖੀਰਲੀ ਝਪਟ ਹੁੰਦੀ ਹੈ ਚੜ੍ਹਤ ਸਿੰਘ ਤੇ ਅਹਿਮਦ ਸ਼ਾਹ ਅਬਦਾਲੀ ਦੀ, ਲਾਹੌਰ ਦੇ ਨਜ਼ਦੀਕ। ਅਬਦਾਲੀ ਭੱਜਦਾ ਹੋਇਆ ਤੇ ਅਖੀਰ ਵਿੱਚ ਇੱਕ ਬਚਨ ਕਹਿ ਕੇ ਜਾਂਦਾ, ਕਹਿਣ ਲੱਗਾ, ਚੜ੍ਹਤ ਸਿਆਂ, ਮੈਂ ਚੱਲਿਆ, ਪਰ ਮਤਾ ਸਮਝੀਂ ਅਸੀਂ ਇਸ ਧਰਤੀ ਨੂੰ ਛੱਡ ਦਿਆਂਗੇ, ਮੇਰੇ ਪੁੱਤ ਪੋਤਰੇ ਆਉਣਗੇ, ਇਸ ਧਰਤੀ ਦੇ ਉੱਤੇ ਦੁਬਾਰਾ ਕਬਜ਼ਾ ਕਰਨਗੇ। ਅਬਦਾਲੀ ਕਹਿ ਕੇ ਗਿਆ, ਇਹ ਭੱਜਿਆ ਜਾਂਦਾ, ਮੇਰੇ ਪੁੱਤ ਪੋਤਰੇ ਆਉਣਗੇ, ਇਸ ਧਰਤੀ ਉੱਤੇ ਦੁਬਾਰਾ ਰਾਜ ਕਰਨਗੇ। ਤੇ ਗੁਰਮੁਖੋ, ਭੱਜੇ ਜਾਂਦੇ ਅਬਦਾਲੀ ਨੂੰ ਚੜ੍ਹਤ ਸਿੰਘ ਲਲਕਾਰ ਕਿਹਾ ਸੀ, ਕਹਿੰਦੇ, ਅਬਦਾਲੀ ਚੇਤਾ ਰੱਖੀਂ, ਜੇ ਤੇਰੇ ਪੁੱਤ ਪੋਤਰੇ ਆਉਣਗੇ ਨਾ, ਤੇ ਸਾਡੇ ਪੁੱਤ ਪੋਤਰੇ ਵੀ ਫਿਰ ਤਲਵਾਰਾਂ ਨਾਲ ਮੁਕਾਬਲਾ ਕਰਨਗੇ, ਚੂੜੀਆਂ ਪਹਿਨ ਕੇ ਨਹੀਂ ਬੈਠਣਗੇ, ਸਾਡੇ ਵੀ ਪੁੱਤ ਪੋਤਰੇ ਹੋਣਗੇ। ਔਰ ਗੁਰਮੁਖੋ, 1798 ਦੇ ਵਿੱਚ ਲਾਹੌਰ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਜਹਾਨ ਸ਼ਾਹ, ਜਮਾਨ ਸ਼ਾਹ ਵੀ ਕਹਿੰਦੇ ਕਈ ਉਹਨੂੰ, ਜਮਾਨ ਸ਼ਾਹ ਜਿਹੜਾ ਹੈ ਉਹ ਲਾਹੌਰ ਦੇ ਕਿਲੇ ਸੰਮਣ ਬੁਰਜ ਵਿੱਚ ਬੈਠਾ। ਤੇ ਜਦੋਂ ਪਤਾ ਲੱਗਾ ਨਾ ਰਣਜੀਤ ਸਿੰਘ ਨੂੰ ਇਦਾਂ ਵੀ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਲਾਹੌਰ ਪਹੁੰਚ ਗਿਆ, ਤੇ ਚੜ੍ਹਤ ਸਿੰਘ ਦਾ ਪੋਤਰਾ ਫਿਰ ਘੋੜੇ ਤੇ ਸਵਾਰ ਹੁੰਦਾ ਇਧਰੋਂ, 18 ਕੁ ਸਾਲ ਦੀ ਉਮਰ ਸੀ ਉਹਦੀ, ਤੇ ਸੰਮਣ ਬੁਰਜ ਦੇ ਸਾਹਮਣੇ ਖੜਾ ਜਾ ਕੇ ਹੋ ਜਾਂਦਾ ਗੁਰਮੁਖੋ, ਕੇਵਲ 100 ਕੁ ਸਿਪਾਹੀਆਂ ਦੇ ਨਾਲ, ਕੋਈ ਵੱਡੀ ਫੌਜ ਨਹੀਂ ਸੀ। 100 ਕੁ ਸਿਪਾਹੀਆਂ ਦੇ ਨਾਲ ਸੰਮਣ ਬੁਰਜ ਦੇ ਅੰਦਰ ਬੈਠਾ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ। ਤੇ ਚੜ੍ਹਤ ਸਿੰਘ ਦਾ ਪੋਤਰਾ ਜਾ ਕੇ ਇਦਾਂ ਲਲਕਾਰ ਕਹਿੰਦਾ, ਕਹਿੰਦਾ, ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਆ ਸਾਹਮਣੇ ਆ, ਦੋ ਹੱਥ ਕਰ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਲਲਕਾਰਦਾ ਪਿਆ ਹੈ। ਇੱਦਾਂ ਗੁਰਮੁਖੋ ਕਿਹਾ ਉਹਨੇ। ਤੇ ਕਹਿੰਦੇ 18 ਕੁ ਸਾਲ ਦੇ ਨੌਜਵਾਨ ਦੀ ਗਰਜਨਾ ਦੇ ਵਿੱਚ ਇੰਨੀ ਕੁ ਆਵਾਜ਼ ਸੀ, ਇੰਨੀ ਕੁ ਖੌਫ ਸੀ, ਇੰਨੀ ਗਰਜਨਾ ਸੀ ਸ਼ੇਰ ਦੇ ਵਾਂਗ। ਔਰ ਸ਼ਾਹ ਜਮਾਨ ਨੇ ਆਪਣੇ ਦਾਦੇ, ਆਪਣੇ ਪਿਓ ਦੇ ਕੋਲੋਂ ਚੜ੍ਹਤ ਸਿੰਘ ਤੇ ਸਿੱਖਾਂ ਦੀ ਬਹਾਦਰੀ ਸੁਣੀ ਸੀ ਵੀ ਸਿੱਖ ਕਿੱਦਾਂ ਦੇ ਹੁੰਦੇ ਨੇ। ਤੇ ਅਬਦਾਲੀ ਦੇ ਪੋਤਰੇ ਦੀ ਹਿੰਮਤ ਨਹੀਂ ਪਈ ਵੀ ਰਣਜੀਤ ਸਿੰਘ ਦੇ ਸਾਹਮਣੇ ਆ ਕੇ ਦੋ ਹੱਥ ਕਰ ਲਵੇ। ਪਿਛਲੇ ਪਾਸਿਓਂ ਦਰਵਾਜ਼ੋਂ ਨਿਕਲ ਕੇ ਲਾਹੌਰ ਛੱਡ ਕੇ ਭੱਜ ਗਿਆ ਸੀ ਉਹ। 18 ਸਾਲ ਦੀ ਉਮਰ ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਰਣਜੀਤ ਸਿੰਘ ਨੇ ਗੁਰਮੁਖੋ ਸੰਮਣ ਬੁਰਜ ਵਿੱਚੋਂ ਬਿਨਾਂ ਲੜੇ ਭਜਾ ਦਿੱਤਾ। ਰਣਜੀਤ ਸਿੰਘ, ਕਿਉਂਕਿ ਉਹਦਾ ਜੀਵਨ ਤੇ ਬਹੁਤ ਆਪਣੇ ਕੋਲ ਸਮਾਂ ਨਹੀਂ ਉਦਾਂ ਦਾ, ਇੱਕੋ ਗੁਰਮੁਖੋ, ਇੱਕੋ ਇੱਕ ਰਾਜਾ ਹੈ ਦੁਨੀਆ ਦਾ ਜਿਸ ਦੇ ਰਾਜ ਦੇ ਵਿੱਚ ਕਦੇ ਕਿਸੇ ਨੂੰ ਫਾਂਸੀ ਨਹੀਂ ਹੋਈ। ਨਾਲੇ ਵੇਖੋ, ਤੁਸੀਂ ਇੱਕ ਨੁਕਤਾ ਸਮਝੋ, ਕੋਈ ਉਹਨੇ 2-4 ਸਾਲ ਰਾਜ ਨਹੀਂ ਕੀਤਾ, ਪੂਰਾ 40 ਸਾਲ ਰਾਜ ਕੀਤਾ ਹੈ। 40 ਸਾਲ ਦੇ ਰਾਜ ਵਿੱਚ ਕਦੇ ਧਾਰਮਿਕ ਦੰਗੇ ਨਹੀਂ ਹੋਏ, ਕਦੇ ਧਰਮ ਦੇ ਨਾਂ ਤੇ ਲੜਾਈ ਨਹੀਂ ਹੋਈ, ਕਦੇ ਕਿਸੇ ਨੂੰ ਫਾਂਸੀ ਨਹੀਂ ਹੋਈ। ਔਰ ਰਣਜੀਤ ਸਿੰਘ ਦਾ ਰਾਜ ਦੇ ਵਿੱਚ ਇੰਗਲੈਂਡ ਦੀ ਕਰੰਸੀ ਪਾਉਂਡ, ਚੇਤਾ ਰੱਖੋ ਜੇ, ਉਹਦੇ 14 ਰੁਪਏ ਬਣਦੇ ਸੀ ਭਾਰਤ ਦੀ ਰਣਜੀਤ ਸਿੰਘ ਦੀ ਕਰੰਸੀ ਦੇ 1 ਰੁਪਏ ਦੇ। ਇੰਨੀ ਉੱਚੀ ਕਰੰਸੀ ਸੀ ਰਣਜੀਤ ਸਿੰਘ ਦੇ ਰਾਜ ਦੀ। ਹੁਣ ਉਲਟਾ ਹੈ, ਹੁਣ ਇਧਰਲੇ ਦਾ 98 100 ਬਣਦਾ, ਪਰ ਉਸ ਸਮੇਂ ਰਣਜੀਤ ਸਿੰਘ ਰਾਜ ਦੀ ਕਿਹੜੀ ਕਰੰਸੀ ਸੀ, ਉਹ ਇੰਨੀ ਵੱਡੀ ਸੀ ਕਿ ਇੱਕ ਰਣਜੀਤ ਸਿੰਘ ਦੇ ਰਾਜ ਦੇ ਰੁਪਏ ਦੇ 14 ਪਾਉਂਡ ਬਣਦੇ ਸੀ ਗੁਰਮੁਖੋ। ਔਰ ਨਪੋਲੀਅਨ ਰੂਸ ਦੇ ਕੋਲੋਂ ਵਾਟਰਲੂ ਦੀ ਜੰਗ ਹਾਰਦਾ ਹੈ। ਮੈਨੂੰ ਜਿਹੜਾ ਸੰਨ ਭੁੱਲ ਗਿਆ, 1713 ਜਾਂ 14 ਹੋਏਗੀ ਸ਼ਾਇਦ। ਰਸ਼ੀਆ ਦੇ ਕੋਲੋਂ ਜੰਗ ਹਾਰਦਾ। ਨਪੋਲੀਅਨ ਦੁਨੀਆ ਦੇ, ਸੰਸਾਰ ਦੇ ਸਭ ਤੋਂ ਪ੍ਰਸਿੱਧ ਯੋਧਿਆਂ ਵਿੱਚੋਂ ਮੰਨਿਆ ਜਾਂਦਾ ਹੈ। ਵਾਟਰਲੂ ਦੀ ਜੰਗ ਹਾਰਦਾ ਹੈ ਉਹ। ਔਰ ਜਿਹੜੇ ਉਹਦੇ ਦੋ ਜਰਨੈਲ ਨੇ, ਜਨਰਲ ਅਲਾਰਡ ਤੇ ਜਨਰਲ ਵੈਂਤੁਰਾ, ਉਹ ਮਿਸ਼ਰ ਦੇ ਰਾਜੇ ਕੋਲੇ ਪਹੁੰਚਦੇ ਆ। ਮਿਸ਼ਰ ਦਾ ਰਾਜਾ ਸੀ ਅਲੀ ਮੁਹੰਮਦ ਅਲੀ, ਉਹ ਬਹਾਦਰ ਸਨ ਬਹੁਤ, ਜਨਰਲ ਅਲਾਰਡ ਤੇ ਜਨਰਲ ਵੈਂਤੁਰਾ। ਉਹ ਸਾਰੀ ਦੁਨੀਆ ਦੇ ਉਸ ਸਮੇਂ ਦੇ ਰਾਜਿਆਂ ਦੀ ਜਾਣਕਾਰੀ ਲੈਂਦੇ ਆ ਵੀ ਸਭ ਤੋਂ ਬਹਾਦਰ ਕੌਣ ਹੈ। ਉਹ ਕਹਿੰਦੇ ਵੀ ਮਿਸਰ ਦਾ ਰਾਜਾ ਹੈ ਅਲੀ ਮੁਹੰਮਦ, ਉਹਦੇ ਕੋਲੇ ਚੱਲਦੇ ਆ, ਕਿਉਂਕਿ ਬਹਾਦਰ ਸਨ ਤੇ ਬਹਾਦਰਾਂ, ਜਿਹੜੇ ਬਹਾਦਰ ਨੇ ਉਹਨਾਂ ਦਾ ਮਿਲਾਪ ਬਹਾਦਰਾਂ ਨਾਲ ਹੋਣਾ ਚਾਹੀਦਾ ਹੁੰਦਾ। ਉਹ ਅਲੀ ਮੁਹੰਮਦ ਦੇ ਕੋਲ ਜਾਂਦੇ ਆ। ਅਲੀ ਮੁਹੰਮਦ ਦੇ ਕੋਲੇ ਪਹੁੰਚ ਕੇ ਉਹ ਉੱਥੇ ਪਤਾ ਕਰਦੇ ਆ ਵੀ ਅਲੀ ਮੁਹੰਮਦ ਸੰਸਾਰ ਦਾ ਬਹੁਤ ਵੱਡਾ ਰਾਜਾ ਮੰਨਿਆ ਜਾਂਦਾ ਤੇ ਉਹਦੇ ਦਰਬਾਰ ਵਿੱਚ ਅੱਗੇ ਰਣਜੀਤ ਸਿੰਘ ਦੀਆਂ ਸਿਫਤਾਂ ਹੋ ਰਹੀਆਂ ਹੁੰਦੀਆਂ। ਉਹ ਕਹਿੰਦਾ ਵੀ ਮੈਂ ਤਾਂ ਉਧਰੋਂ, ਅਸੀਂ ਤੇ ਮਹਿਮਾ ਸੁਣ ਕੇ ਉਧਰੋਂ ਇਹਦੇ ਕੋਲੇ ਪਹੁੰਚੇ, ਮਿਸਰ ਦੇ ਰਾਜੇ ਕੋਲੇ, ਮੁਹੰਮਦ ਅਲੀ ਦੇ ਕੋਲੋਂ, ਤੇ ਇਹਦੇ ਦਰਬਾਰ ਵਿੱਚ ਜਿਹਦੀਆਂ ਸਿਫਤਾਂ ਹੁੰਦੀਆਂ ਫਿਰ ਆਪਾਂ ਉਹਦੇ ਕੋਲੇ ਹੀ ਚੱਲਦੇ ਆ। ਉਹ ਗੁਰਮੁਖੋ ਫਿਰ ਮਿਸਰ ਤੋਂ ਚੱਲਦਿਆਂ ਚੱਲਦਿਆਂ ਲਾਹੌਰ ਪਹੁੰਚਦੇ ਆ ਤੇ SherEpunjab ਰਣਜੀਤ ਸਿੰਘ ਨੂੰ ਬੇਨਤੀ ਕਰਦੇ ਆ ਵੀ ਅਸੀਂ ਪੂਰੇ ਸੰਸਾਰ ਵਿੱਚੋਂ ਤੇਰੀ ਸ਼ੋਭਾ ਸੁਣ ਕੇ ਆਏ ਆ। ਅਸੀਂ ਪਹਿਲਾਂ ਵੀ ਜੇ ਕਿਸੇ ਦੇ ਅਧੀਨ ਕੰਮ ਕੀਤਾ ਤੇ ਉਹਦੇ ਅਧੀਨ ਕੰਮ ਕੀਤਾ ਜਿਹਨੂੰ ਸੰਸਾਰ ਦਾ ਸਭ ਤੋਂ ਪ੍ਰਸਿੱਧ ਯੋਧਾ ਮੰਨਿਆ ਜਾਂਦਾ ਹੈ, ਤੇ ਹੁਣ ਵੀ ਅਸੀਂ ਉਹਦੇ ਅਧੀਨ ਹੀ ਕੰਮ ਕਰਨਾ ਚਾਹੁੰਦੇ ਆ ਜਿਹੜਾ ਸਭ ਤੋਂ ਪ੍ਰਸਿੱਧ ਹੈ। ਰਣਜੀਤ ਸਿੰਘ, ਤੂੰ ਸੰਸਾਰ ਸਭ ਤੋਂ ਪ੍ਰਸਿੱਧ ਹੈ, ਇਸ ਕਰਕੇ ਅਸੀਂ ਤੇਰੇ ਅਧੀਨ ਕੰਮ ਕਰਨਾ ਚਾਹੁੰਦੇ ਆ।
ਤੁਸੀਂ ਦੇਖੋ, ਅੱਜ ਸਾਡੇ ਬੱਚੇ ਗੁਰਮੁਖੋ ਉਧਰ ਨੂੰ ਭੱਜਦੇ ਨੇ। ਰਣਜੀਤ ਸਿੰਘ ਦਾ ਰਾਜ ਇੱਕ ਐਸਾ ਰਾਜ ਹੈ ਜਦੋਂ ਗੋਰੇ ਵੀ ਇਸ ਧਰਤੀ ਦੇ ਉੱਤੇ ਨੌਕਰੀਆਂ ਕਰਨ ਵਾਸਤੇ ਆਉਂਦੇ ਆ। ਇਹ ਰਾਜ ਹੈ ਰਣਜੀਤ ਸਿੰਘ ਦਾ। ਚਲੋ ਖੈਰ, ਆਪਣੇ ਕੋਲੇ ਸਮਾਂ ਓਨਾ ਹੈ ਨਹੀਂ। ਗੁਰਮੁਖੋ, ਅੰਤਮ ਸਮਾਂ ਰਣਜੀਤ ਸਿੰਘ ਦਾ ਆਇਆ। 22 ਮਈ 1739 ਨੂੰ ਲਾਹੌਰ ਦੇ ਸ਼ਾਹੀ ਬਾਗ ਦੇ ਵਿੱਚ ਰਣਜੀਤ ਸਿੰਘ ਨੇ ਆਪਣਾ ਅਖੀਰਲਾ ਦਰਬਾਰ ਸਜਾਇਆ। ਤੁਸੀਂ ਨਾ ਕਦੇ ਮੌਕਾ ਮਿਲੇ ਇਦਾਂ ਲਾਹੌਰ ਦਾ ਗੁਰਮੁਖੋ ਕਿਲੇ 'ਚ ਜਾਇਓ ਜੀ। ਲਾਹੌਰ ਦੇ ਕਿਲੇ ਦੇ ਵਿੱਚ ਤੁਸੀਂ ਕਦੇ ਨਹੀਂ ਦੇਖੋਗੇ, ਦੁਨੀਆ ਉੱਤੇ ਵੇਖੋ ਇੱਕੋ ਇੱਕ ਰਾਜਾ, ਮੈਂ ਕਹਿਣਾ ਉਹਨਾਂ ਵੀ ਇੱਕੋ ਇੱਕ ਰਾਜਾ ਹੈ ਜਿਹਨੇ 40 ਸਾਲ ਰਾਜ ਕੀਤਾ, ਪਰ ਉਹਦਾ ਕਦੇ ਰਾਜ ਤਖਤ ਨਹੀਂ ਤੁਹਾਨੂੰ ਮਿਲੇਗਾ। 40 ਸਾਲ ਰਾਜ ਕੀਤਾ ਰਣਜੀਤ ਸਿੰਘ ਨੇ, ਪਰ ਗੁਰਮੁਖੋ ਕਦੇ ਤਖਤ ਹੀ ਨਹੀਂ ਬਣਾਇਆ ਆਪਣਾ। ਲੰਡਨ ਦੇ ਵਿੱਚ ਜਿਹੜੀ ਕੁਰਸੀ ਉੱਤੇ ਉਹ ਬਹਿੰਦਾ ਸੀ, ਉਹ ਮਿਊਜ਼ੀਅਮ 'ਚ ਕੁਰਸੀ ਪਈ ਹੈ ਉਹਦੀ, ਹਜੇ ਰਣਜੀਤ ਸਿੰਘ ਦੀ ਕੁਰਸੀ ਪਈ ਹੈ। ਉਹ ਕੁਰਸੀ ਉੱਤੇ ਬੈਠਦਾ ਸੀ ਦਰਬਾਰ ਸਜਾ ਕੇ। 40 ਸਾਲ ਦੇ ਰਾਜ ਵਿੱਚ ਤੁਸੀਂ ਲਾਹੌਰ ਜਾਓ, ਲਾਹੌਰ ਦਾ ਉਹ ਕਿਲਾ ਉਸੇ ਤਰ੍ਹਾਂ ਅੱਜ ਵੀ ਹੈ, ਪਰ ਤੁਸੀਂ ਕਿਤੇ ਵੀ ਤਖਤ ਨਹੀਂ ਦੇਖੋਗੇ ਬਣਿਆ ਹੋਇਆ। ਉਹ ਜਿਸ ਥਾਂ ਉੱਤੇ ਇਦਾਂ ਬਰਾਂਡੇ 'ਚ ਤਖਤ ਸਜਾਉਂਦਾ ਸੀ ਨਾ, ਆਪਣਾ ਦਰਬਾਰ ਲਾਉਂਦਾ ਸੀ, ਗੁਰਮੁਖੋ ਕੁਰਸੀ ਮੰਗਵਾਈ ਜਾਂਦੀ ਸੀ, ਉਹਦੇ ਤੇ ਬਹਿ ਜਾ। ਕੁਰਸੀ ਭਾਵੇਂ ਵਿਸ਼ੇਸ਼ ਸੀ, ਉਹਦੀ ਸਪੈਸ਼ਲ ਬਣਾਈ ਹੋਈ ਸੀ ਵੀ ਇਹ ਮਹਾਰਾਜੇ ਦੀ ਕੁਰਸੀ ਹੈ, ਪਰ ਕੁਰਸੀ ਮੰਗਵਾਉਂਦਾ ਸੀ ਤੇ ਉਹਦੇ ਦਰਬਾਰ ਸਮਾਪਤ ਹੋਣ ਤੋਂ ਬਾਅਦ ਉਹ ਕੁਰਸੀ ਚੁੱਕ ਲਈ ਜਾਂਦੀ ਸੀ। ਕੋਈ ਪੱਖਾ ਤਖਤ ਨਹੀਂ ਸੀ ਬਣਾਇਆ ਉਹਨੇ ਆਪਣਾ। ਉਹ ਕਹਿੰਦਾ ਸੀ, ਤਖਤ ਕੇਵਲ ਗੁਰੂ ਹਰਗੋਬਿੰਦ ਸਾਹਿਬ ਦਾ ਅਕਾਲ ਤਖਤ ਹੈ, ਮੈਂ ਤਾਂ ਉਹਦਾ ਸੇਵਾਦਾਰ ਹਾਂ। ਕਦੇ ਤਖਤ ਹੀ ਨਹੀਂ ਬਣਾਇਆ ਗੁਰਮੁਖੋ 40 ਸਾਲ ਦੀ ਜ਼ਿੰਦਗੀ 'ਚ। ਅਖੀਰਲੇ ਵੇਲੇ ਲਾਹੌਰ ਦੇ ਸ਼ਾਹੀ ਬਾਗ ਦੇ ਵਿੱਚ, ਕਿਲੇ ਦੇ ਵਿੱਚ ਉਹਨੇ 22 ਮਈ 1739 ਨੂੰ ਅਖੀਰਲਾ ਦਰਬਾਰ ਸਜਾਇਆ ਆਪਣਾ। ਅਧਰੰਗ ਦੇ ਤਿੰਨ ਦੌਰੇ ਪਏ SherEpunjab ਨੂੰ, ਲਗਾਤਾਰ ਪੈਂਦੇ ਰਹੇ। ਬਹੁਤ ਕਮਜ਼ੋਰ ਹੋ ਗਿਆ। 59 ਸਾਲ ਦੀ ਉਮਰ ਸੀ। ਵੈਸੇ ਅਜੇ ਕੁਝ ਪਰਦੇ ਨੇ ਜਿਹੜੇ ਇਤਿਹਾਸ ਵਿੱਚੋਂ ਉਹ ਹੌਲੀ-ਹੌਲੀ ਬਾਹਰ ਆ ਰਹੇ ਨੇ। ਇਦਾਂ ਵੀ ਦੱਸਿਆ ਜਾਂਦਾ ਹੈ ਵੀ SherEpunjab ਰਣਜੀਤ ਸਿੰਘ ਨੂੰ ਹੌਲੀ-ਹੌਲੀ ਸਲੋ ਪੁਆਇਜ਼ਨ ਦਿੱਤਾ ਗਿਆ। ਉਹਨੂੰ ਅੰਗਰੇਜ਼ਾਂ ਦੇ ਵੱਲੋਂ ਡੋਗਰਿਆਂ ਦੇ ਨਾਲ ਸੰਧੀਆਂ ਕਰਕੇ ਇਦਾਂ ਹੌਲੀ-ਹੌਲੀ ਧੀਮਾ ਜ਼ਹਿਰ ਦਿੱਤਾ ਗਿਆ ਖਾਣਿਆਂ ਦੇ ਵਿੱਚ। ਉਹਦੇ ਨਾਲ ਉਹਨੂੰ ਹੌਲੀ-ਹੌਲੀ ਅਧਰੰਗ ਦੇ ਦੌਰੇ ਪੈਣੇ ਸ਼ੁਰੂ ਹੋਏ ਤੇ ਉਹਦੀ ਮੌਤ ਹੋਈ।
ਸਰੀਰ ਕਮਜ਼ੋਰ ਹੋ ਗਿਆ। ਵੈਦਾਂ ਨੇ ਇਹ ਗੱਲ ਕਹੀ ਵੀ ਤੁਸੀਂ ਬੈਠ ਨਹੀਂ ਸਕਦੇ, ਕਮਜ਼ੋਰ ਬਹੁਤ ਹੈ। ਇਸ ਕਰਕੇ ਬਹੁਤਾ ਸਮਾਂ ਰਣਜੀਤ ਸਿੰਘ ਅਖੀਰਲੇ ਦਰਬਾਰ ਵਿੱਚ ਇਦਾਂ ਪਲੰਘ ਉੱਤੇ ਲੰਮਾ ਉਹ ਪਿਆ ਰਿਹਾ, ਉੱਚੀ ਥਾਂ ਉੱਤੇ ਉਹਦਾ ਪਲੰਘ ਰੱਖਿਆ ਗਿਆ ਤੇ ਥੋੜਾ ਸਮਾਂ ਗੁਰਮੁਖੋ ਉਹ ਥੋੜਾ ਟੇਢਾ ਹੋ ਕੇ ਬੈਠਾ ਇਦਾਂ। ਇਹ ਉਹ ਸਮਾਂ ਸੀ ਜਦੋਂ ਰਣਜੀਤ ਸਿੰਘ ਦੇ ਰਾਜ ਬਿਲਕੁਲ ਪੂਰੇ ਜੋਬਨ ਦੇ ਉੱਤੇ ਸੀ, ਚਾਰੇ ਪਾਸੇ ਰਾਜ ਫੈਲਿਆ ਹੋਇਆ ਸੀ ਉਹਦਾ। ਔਰ ਹੱਥ ਜੋੜ ਕੇ ਇਦਾਂ ਕੰਬਦੇ ਹੋਏ ਹੱਥਾਂ, ਕਿਉਂਕਿ ਕਮਜ਼ੋਰ ਹੋ ਚੁੱਕਿਆ ਸੀ ਬਹੁਤ ਸਿਹਤ, 22 ਮਈ 1739 ਨੂੰ ਇਦਾਂ ਦੋਨੇ ਕੰਬਦੇ ਹੱਥਾਂ ਦੇ ਨਾਲ ਉਹਨੇ ਇਦਾਂ ਹੱਥ ਉੱਪਰ ਚੁੱਕੇ, ਪਲੰਘ ਤੇ ਲੰਮੇ ਪਏ ਹੋਏ ਨੇ ਔਰ ਕੰਬਦੀ ਹੋਈ ਜ਼ਬਾਨ ਦੇ ਨਾਲ ਆਪਣੇ ਸਾਰੇ ਦਰਬਾਰ ਦੇ ਸਿੱਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਇਦਾਂ। ਭਾਵੇਂ ਕਿ ਸਾਰੇ ਖੁਸ਼ ਸਨ, ਪਰ ਮਹਾਰਾਜੇ ਦੀ ਇਹ ਹਾਲਤ ਦੇਖ ਕੇ ਸਾਰਿਆਂ ਦੇ ਚਿਹਰੇ ਉੱਤੇ ਉਦਾਸੀ ਆ ਗਈ ਇਦਾਂ। ਫਿਰ ਕੁਝ ਬਚਨ ਉਹਨੇ ਬੋਲੇ, ਬਹੁਤਾ ਨਹੀਂ ਸੀ ਬੋਲਿਆ ਗਿਆ ਅਖੀਰਲੇ ਦਰਬਾਰ ਦੇ ਵਿੱਚ, ਇੰਨਾ ਹੀ ਕਿਹਾ, ਖਾਲਸਾ ਜੀ, ਮੈਂ ਆਮ ਘਰ ਤੋਂ ਉੱਠ ਕੇ ਜੇ ਇੰਨੇ ਵੱਡੇ ਰਾਜ ਦਾ ਮੈਂ ਮਹਾਰਾਜਾ ਬਣਿਆ ਤੇ ਇਹ ਖਾਲਸੇ ਦੀ ਤੇਗ ਤੇ ਗੁਰੂ ਨਾਨਕ ਦੀਆਂ ਰਹਿਮਤਾਂ ਤੇ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੈ। ਉਹਨੇ ਇਹ ਕਿਹਾ ਨਹੀਂ ਵੀ ਮੈਂ ਕੁਛ ਕੀਤਾ ਹੈ। ਇਹ ਗੁਰੂ ਨਾਨਕ ਸਾਹਿਬ ਦੀ ਰਹਿਮਤ, ਗੁਰੂ ਗੋਬਿੰਦ ਸਿੰਘ ਦੀ ਕਿਰਪਾ ਤੇ ਖਾਲਸੇ ਦੀਆਂ ਤਲਵਾਰਾਂ ਦੀ ਹੈ ਇਹ ਸਾਰੀ ਸਫਲਤਾ। ਮੈਂ ਆਪਣੀ ਜ਼ਿੰਦਗੀ ਵਿੱਚ ਬੜਾ ਸੁੱਖ ਮਾਣਿਆ, ਮੈਨੂੰ ਬੜਾ ਸਨਮਾਨ ਮਿਲਿਆ ਗੁਰੂ ਨਾਨਕ ਦੇ ਘਰ ਦੇ ਵਿੱਚੋਂ। ਤੇ ਮੈਂ ਇਹ ਚਾਹੁੰਦਾ ਵੀ ਜਿਵੇਂ ਅੱਜ ਪੰਜਾਬੀਆਂ ਤੇ ਸਿੱਖਾਂ ਦਾ ਰਾਜ ਇੰਨਾ ਲੰਮਾ ਚੌੜਾ ਇਨਸਾਫ ਪਸੰਦ ਫੈਲਿਆ ਹੋਇਆ, ਇਹ ਰਾਜ ਸਦਾ ਸਲਾਮਤ ਰਹੇ। ਇਦਾਂ ਉਹਦੀ ਇੱਛਾ ਸੀ ਇਦਾਂ।